ਡਰਨਾ ਆਪ ਨੂੰ ਵੀ ਪਊਗਾ, ਤੇ ਜੇ ਕਿਸੇ ਨੂੰ ਡਰਾਵਾਂਗੇ ਨਾ ਤੇ ਫਿਰ ਡਰ ਸਾਡੇ ਲਾਗੇ ਹੈ ਹੀ ਨਹੀਂ। ਪੰਚਮ ਪਾਤਸ਼ਾਹ ਨੇ ਆਪਣੇ ਢੰਗ ਦੇ ਨਾਲ ਸਾਨੂੰ ਥੋੜ੍ਹਾ ਸਮਝਾਉਣ ਦਾ ਯਤਨ ਕੀਤਾ। ਉਹ ਕਹਿੰਦੇ ਮੇਰਾ ਕੋਈ ਬ- ਬ- ਬੇਗਾਨਾ ਹੈ ਹੀ ਨਹੀਂ, ਤੇ ਵੈਰ ਤੇ ਬੇਗਾਨੇ ਨਾਲ ਹੋਊਗਾ। ਜਦ ਬੇਗਾਨਾ ਹੀ ਨਹੀਂ, ਸਾਰਿਆਂ ਨਾਲ ਮੇਰੀ ਬਣਦੀ ਆ, ਸਾਰੇ ਮੇਰੇ ਨੇ, ਤੇ ਡਰ ਕਿਸ ਚੀਜ਼ ਦਾ? ਇੱਥੋਂ ਤੱਕ ਵੀ ਪਾਤਸ਼ਾਹ ਨੇ, ਧੰਨ ਗੁਰੂ ਨਾਨਕ ਸਾਹਿਬ ਨੇ ਕਹਿ ਦਿੱਤਾ ਕਿ ਤੂੰ ਜ- ਜੰਗਲ ਜਿੱਥੇ ਬਹੁਤ ਖੁੰਖਾਰ ਖਤਰਨਾਕ ਜਾਨਵਰ ਆ, ਤੂੰ ਉੱਥੇ ਨਿਸਰੀਆਂ ਤਾਣ ਕੇ ਸੌਂ ਜਾ, ਤੈਨੂੰ ਕੋਈ ਡਰ ਨਹੀਂ, ਗੁਰੂ ਰਾਖਾ ਤੇਰਾ, ਕੋਈ ਚਿੰਤਾ ਨਹੀਂ। ਗੱਲ ਕਰਦੇ ਸੀ ਪਿਆਰੋ ਆਪਾਂ ਕਿ ਦੇਸ ਰਾਜ ਦੇ ਭੋਗ ਤੇ ਬਹੁਤ ਵੱਡਾ ਅਮੀਰ ਪੱਟੀ ਦਾ ਰਾਜਾ, ਰਾਜਾ ਵਰਗਾ ਚੌਧਰੀ, ਮੌਤ ਹੋ ਗਈ ਦੇਸ ਰਾਜ ਦੀ। ਦੋ ਪੁੱਤਰ ਸੀ ਉਹਦੇ, ਨਿਧਾਨ ਸਿੰਘ ਤੇ ਸੁਲਤਾਨ ਸਿੰਘ। ਬਹੁਤ ਅਮੀਰ ਘਰਾਣਾ ਸੀ। ਚੌਧਰੀ ਅਮੀਰ ਹੀ ਹੁੰਦੇ ਨੇ, ਕਿਸੇ ਗੱਲ ਦੀ ਕਮੀ ਨਹੀਂ। ਰਾਜ ਦਰਬਾਰ 'ਚ ਕੋਈ ਡਰ ਨਹੀਂ ਕੋਈ ਉੱਥੇ, ਬਲਕਿ ਚੌਧਰੀ ਹੈ ਰਾਜ ਦਰਬਾਰ ਵਿੱਚ। ਤੇ ਉੱਥੇ ਲੋਕਾਂ ਨੇ ਉਹ ਇਕੱਠੇ ਵੀ ਉਹੋ ਜਿਹੇ ਨੇ ਹੋਣਾ ਸੀਗਾ, ਵੱਡੇ ਲੋਕਾਂ ਨੇ। ਤੇ ਆਪਾਂ ਗੱਲ ਕਰ ਵਿਚਾਰ ਕਰਦੇ ਹਾਂ ਕਿ ਉੱਥੇ ਇੱਕ ਸਿੱਖ ਆਇਆ, ਜ਼ਖਮੀ ਹਾਲਤ ਵਿੱਚ। ਉਹਨੇ ਆਣ ਕੇ ਸਾਰੀ ਗੁਰੂ ਗ੍ਰੰਥ ਗੁਰੂ ਪਾਤਸ਼ਾਹ ਦੀ ਗੱਲਬਾਤ ਦੱਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਅਨੰਦਪੁਰ ਛੱਡਿਆ, ਇਸ ਤਰ੍ਹਾਂ ਬੱਚੇ ਸ਼ਹੀਦ ਹੋਏ, ਤੇ ਅੱਜ ਕੱਲ੍ਹ ਕਾਂਗੜ ਕਾਂਗੜ ਵਿੱਚ, ਦੀਨਾ ਕਾਂਗੜ ਵਿੱਚ ਪਾਤਸ਼ਾਹ ਬਿਰਾਜ ਰਹੇ ਨੇ। ਹੁਣ ਭਾਈ ਮਾਈ ਭਾਗੋ ਕਹਿਣ ਲੱਗੀ ਕਹਿਣ ਲੱਗੀ ਮਾਝੇ ਦੇ ਸਿਰ ਤੇ ਬਹੁਤ ਵੱਡਾ ਕਲੰਕ ਲੱਗ ਗਿਆ, ਦੁਨੀ ਚੰਦ ਦੇ ਹੱਥੋਂ ਭੱਜਣ ਕਰਕੇ ਚੋਰੀ। ਭਾਵੇਂ ਉਹਦੇ ਦੋ ਪੋਤਰਿਆਂ ਨੇ, ਅਨੂਪ ਸਿੰਘ ਸਰੂਪ ਸਿੰਘ ਨੇ, ਮੋਹਗੜ੍ਹ ਦੇ ਲੜਾਈ ਵਿੱਚ ਉਹਨੇ ਉਹਨਾਂ ਨੇ ਭਾਵੇਂ ਆਪਣੇ ਆਪ ਨਾਲ ਸ਼ਹੀਦੀਆਂ ਪਾ ਲਈਆਂ, ਆਪਣੇ ਵੱਲੋਂ ਉਹਨਾਂ ਨੇ ਉਹ ਕਲੰਕ ਦਾਦੇ ਦਾ ਧੋਣ ਦਾ ਯਤਨ ਕੀਤਾ, ਪਰ ਇਹ ਕਲੰਕ ਸਾਰੇ ਮਾਝੇ ਦੇ ਉੱਤੇ ਹੈ। ਸਾਨੂੰ ਗੁਰੂ ਦੀ ਸਹਾਇਤਾ ਕਰਨੀ ਚਾਹੀਦੀ।
ਉਹਦੇ ਵਿਚਾਰ ਤੇ ਸਾਰੇ ਸਹਿਮਤ ਹੋ ਗਏ ਵੀ ਠੀਕ ਹੈ। ਇੱਕ ਗੱਲ ਕਵਾਂ ਪਿਆਰਿਓ, ਗੁਰੂ ਘਰ ਦੇ ਦੋਖੀ ਵੀ ਰਹੇ ਤੇ ਗੁਰੂ ਘਰ ਦੇ ਸੱਜਣ ਵੀ ਰਹੇ। ਰਾਜ ਦਰਬਾਰ ਨਾਲ ਰਲ ਕੇ ਚੱਲਣ ਵਾਲੇ ਚੌਧਰੀ ਦੋਖੀ ਵੀ ਰਹੇ ਤੇ ਸਹਿਮਤ ਵੀ ਰਹੇ ਗੁਰੂ ਘਰ ਦੇ ਨਾਲ। ਜਿੱਦਾਂ ਆਪਾਂ ਧੰਨ ਗੁਰੂ ਨਾਨਕ ਸਾਹਿਬ ਤੋਂ ਦੇਖ ਲਈਏ ਵੀ ਕੌਣ ਗੁਰੂ ਗੋਬਿੰਦ ਸਿੰਘ ਤੱਕ ਕੌਣ ਨਾਲ ਵੀ ਰਹੇ ਰਾਜ ਦਰਬਾਰ ਦੇ, ਜਿਹੜੇ ਬਹੁਤ ਨਜ਼ਦੀਕ ਹੁੰਦੇ ਸੀਗੇ। ਧੰਨ ਗੁਰੂ ਨਾਨਕ ਸਾਹਿਬ ਦੇ ਨਾਲ ਦੇ ਸਮੇਂ ਸਾਲਸ ਰਾਏ ਬਹੁਤ ਵੱਡਾ ਅਮੀਰ ਤੇ ਰਾਜ ਦਰਬਾਰ ਦਾ ਵੀ ਪੂਰਾ ਚੌਧਰੀ, ਧੰਨ ਗੁਰੂ ਨਾਨਕ ਸਾਹਿਬ ਦੀ ਉਹਦੀ ਬਣਦੀ ਸੀ। ਗੁਰੂ ਅੰਗਦ ਦੇਵ ਸਾਹਿਬ ਵੇਲੇ ਵਜ਼ੀਰ ਖਾਂ, ਹਰਗੋਬਿੰਦ ਸਾਹਿਬ ਪਾਤਸ਼ਾਹ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਮੇਂ ਤੇ ਮੀਆਂ ਸਾਈਂ ਮੀਆਂ ਮੀਰ, ਉਸ ਟਾਈਮ ਦਾ ਰਾਜ ਗੁਰੂ ਵੀ ਅਮੀਰ ਵੀ, ਕਿਸੇ ਗੱਲ ਦੀ ਕੋਈ ਕਮੀ ਨਹੀਂ। ਹਰ ਰਾਏ ਸਮੇਂ ਸਤਵੇਂ ਪਾਤਸ਼ਾਹ ਰਾਏ ਸਮੇਂ ਦਾਰਾ ਸ਼ਿਕੋਹ ਰਾਜ ਦਾ ਮੁੰਡਾ ਆ, ਇਧਰੋਂ ਵੱਡਾ ਇਧਰੋਂ ਵੱਡੀ ਹੋਰ ਕੀ ਸਾਂਝ ਹੋ ਸਕਦੀ ਹੈ। ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਕੱਲ ਪ੍ਰਕਾਸ਼ ਦਿਹਾੜਾ ਸੀਗਾ, ਜੈ ਸਿੰਘ ਰਾਜ ਦਰਬਾਰ ਦੇ ਨਾਲ ਅਮੀਰ ਰੱਜ ਕੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਸਮੇਂ ਭਾਈ ਨੰਦ ਲਾਲ, ਮਾਨ ਸਿੰਘ, ਛੱਜੂ ਮੱਲ, ਨੰਦ ਲਾਲ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਨਾਲ ਨਾ ਬਾਅਦ ਚ ਆਣ ਕੇ ਰਲੇ। ਛੱਜੂ ਮੱਲ ਬਹੁਤ ਵੱਡਾ ਅਮੀਰ ਸੀਗਾ, ਜਿਨ੍ਹਾਂ ਦੇ ਪੁੱਤਰ ਸੀਗੇ। ਇਸੇ ਤਰ੍ਹਾਂ ਹੀ ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਮੇਂ ਆ, ਜਿਨ੍ਹਾਂ ਦੀ ਆਪਾਂ ਨੂੰ ਗੱਲ ਕਰਦੇ ਹਾਂ, ਦੇਸ ਰਾਜ, ਉਹਨਾਂ ਦੇ ਮੁੰਡੇ ਸੁਲਤਾਨ ਸਿੰਘ, ਤੇ ਨਿਧਾਨ ਸਿੰਘ ਬਹੁਤ ਖਾਨਦਾਨ ਅਮੀਰ ਘਰ ਹੈ ਤੇ ਸਰਕਾਰੀ ਰਾਜ ਦਰਬਾਰ ਦਾ ਵੀ ਬਣਦੀ ਹੈ। ਹੁਣ ਉਹਨਾਂ ਦਾ ਰਿਸ਼ਤੇਦਾਰ ਮਾਈ ਭਾਗੋ ਦਾ ਭਰਾ ਭਾਗ ਸਿੰਘ ਲਾਹੌਰ ਦੇ ਰਾਜ ਵਿੱਚ ਚੌਧਰੀ ਆ। ਜਾ ਕੇ ਰੂਪ ਰੂਪਿਆਂ ਨੇ ਮਿਲੇ ਪਾਤਸ਼ਾਹ ਨੂੰ, ਜਾ ਕੇ ਗੱਲ ਕਹੀ, ਕਹਿਣ ਲੱਗੇ ਪਾਤਸ਼ਾਹ ਜੀ ਤੁਹਾਡੀ ਜਾਨ ਬੜੀ ਕੀਮਤੀ ਹੈ, ਸਾਰਾ ਪਰਿਵਾਰ ਸੁਣਿਆ ਖਤਮ ਹੋ ਗਿਆ ਹੈ, ਅਨੰਦਪੁਰ ਛੱਡਣਾ ਪਿਆ, ਬਾਜ ਤਾਜ ਛੱਡਣਾ ਪਿਆ, ਰਾਜ ਤਖਤ ਛੱਡਣਾ ਪਿਆ, ਤੇ ਤੁਹਾਡੀ ਜਾਨ ਨੂੰ ਖਤਰਾ ਬਹੁਤ ਜ਼ਿਆਦਾ ਹੈ। ਤੇ ਮੈਂ ਚਾਹੁੰਦਾ ਹਾਂ ਕਿ ਮੇਰੀ ਰਾਜ ਦਰਬਾਰ ਵਿੱਚ ਬਹੁਤ ਚੌਧਰੀ ਆ ਲਾਹੌਰ ਦੇ ਰਾਜ ਦੇ ਨਾਲ, ਮੈਂ ਕਹਿ ਕੇ ਤੁਹਾਡੀ ਸੁਲ੍ਹਾ ਕਰਾ ਦਿੰਦਾ। ਪਾਤਸ਼ਾਹ ਕਹਿੰਦੇ ਸੁਲ੍ਹਾ ਤੂੰ ਸਾਡੀ ਸੁਲ੍ਹਾ ਕਰਾਵੇਂਗਾ? ਕਹਿੰਦਾ ਮੈਂ ਤੁਹਾਡੀ ਸੁਲ੍ਹਾ ਕਰਾ ਦਿੰਦਾ। ਕਾਹਦੇ ਵਾਸਤੇ? ਸੁਲ੍ਹਾ ਤੇ ਪਹਿਲਾਂ ਹੀ ਕਰ ਦਿੰਦੇ ਜੇ ਅਸੀਂ ਈਨ ਮੰਨਣੀ ਹੁੰਦੀ ਤਾਂ ਸੁਲ੍ਹਾ ਹੀ ਸੁਲ੍ਹਾ ਆ, ਪਰ ਈਨ ਮੰਨਣੀ ਨਹੀਂ ਕਿਸੇ ਦੀ। ਈਨ ਮੰਨਣਾ ਡਰ ਆ, ਵੀ ਡਰਦੇ ਨੇ ਈਨ ਮੰਨ ਲਈ। ਇੱਥੇ ਅਣਖ ਨਾਲ ਜੀਣਾ ਏ, ਭੈ ਸਾਡੇ ਪਿਤਾ ਨੇ ਸਿਖਾਇਆ ਏ, ਨੌਵੇਂ ਪਾਤਸ਼ਾਹ ਨੇ, ਭੈ ਕਾਹੂ ਕੋ ਦੇਤ ਨ ਨ ਭੈ ਮਾਨਤ ਆਨ। ਪਿਤਾ ਜੀ ਨੇ ਸਮਝਾਇਆ ਕਿ ਨਾ ਡਰ ਦੇਣਾ ਕਿਸੇ ਨੂੰ ਤੇ ਨਾ ਕਿਸੇ ਦਾ ਸਹਾਰਨਾ। ਜੇ ਡਰ ਸਹਾਰਨਾ ਹੁੰਦਾ ਤਾਂ ਸਾਡੀ ਸੁਲ੍ਹਾ ਹੋਈ ਵਾਈ ਸੀਗੀ, ਸਾਡੇ ਤੇ ਏਡਾ ਵੱਡਾ ਕਸ਼ਟ ਆਉਣਾ ਨਹੀਂ ਸੀ। ਪਰ ਥੋੜ੍ਹਾ ਜਿਹਾ ਨਾ ਅਮੀਰ ਆਦਮੀ ਕੋ ਹੈਂਕੜ ਵੀ ਹੁੰਦੀ ਹੈ ਨਾ, ਵੀ ਮੈਂ ਰਾਜ ਦਰਬਾਰ ਦਾ ਇੱਕ ਕਿਸਮ ਦਾ ਚੌਧਰੀ ਹਾਂ, ਭਾਗ ਸਿੰਘ ਨੂੰ ਥੋੜ੍ਹਾ ਮਾਣ ਸੀਗਾ। ਕਹਿਣ ਲੱਗਾ ਪਾਤਸ਼ਾਹ ਤੁਸੀਂ ਮੇਰੀ ਗੱਲ ਮੰਨੋ, ਜਿੱਥੇ ਮਰਜ਼ੀ ਆਜ਼ਾਦ ਫਿਰੋ ਮੈਂ ਤੁਹਾਡੀ ਸੁਲ੍ਹਾ ਕਰਾ ਦੂੰ। ਕਹਿੰਦੇ ਨਹੀਂ, ਇਹ ਗੱਲ ਨਹੀਂ। ਕਹਿੰਦੇ ਇਹਦਾ ਮਤਲਬ ਤੂੰ ਕਹਿਣਾ ਚਾਹੁੰਦਾ ਹੈ ਕਿ ਗੁਰੂ ਡਰ ਗਿਆ, ਇਹ ਕਹਿਣਾ ਚਾਹੁੰਦਾ ਤੂੰ? ਅਣਖ ਨਾਲ ਜੀਵਨ ਜੀਵਨ ਜੀਣਾ ਹੈ, ਇੱਥੇ ਡਰਨ ਵਾਲਾ ਕੋਈ ਕੰਮ ਨਹੀਂ। ਤੇ ਇੱਕ ਫਿਰ ਸ਼ਬਦ ਕਿਹਾ ਭਾਗ ਸਿੰਘ ਨੇ, ਕਹਿਣ ਲੱਗਾ ਪਾਤਸ਼ਾਹ ਜੇ ਤੁਸੀਂ ਮੇਰੀ ਮੰਨਦੇ ਨਹੀਂ ਨਾ, ਫਿਰ ਤੁਹਾਡਾ ਮੇਰਾ ਸੰਬੰਧ ਟੁੱਟਾ।
ਮੈਂ ਤੁਹਾਡਾ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ, ਜੇ ਨਹੀਂ ਕਹਿਣਾ ਮੰਨਣਾ ਤਾਂ। ਜਦੋਂ ਜ਼ਿਆਦਾ ਥੋੜ੍ਹਾ ਜਿਹਾ ਰਾਜ ਦੀ ਤਾਕਤ ਦਿਖਾਉਣ ਲੱਗਾ ਨਾ ਸੁਲ੍ਹਾ ਦੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਭਾਗ ਸਿੰਘ, ਜਦੋਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਪੰਜਵੇਂ ਗੁਰੂ ਉਹਨਾਂ ਦੇ ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ, ਰੇਤਾ ਸਿਰ 'ਚ ਪਾਈ, ਸ਼ਹੀਦ ਕੀਤਾ, ਉਦੋਂ ਤੂੰ ਕਿੱਥੇ ਗਿਆ ਸੀ?